ਉਹ ਕਿਵੇਂ ਆ ਕਾਕੇ?
ਠੀਕ ਹੈ ਜੀ।
ਤੂੰ ਪਤੰਦਰਾ ਘਰੇ ਹੀ ਸਿੱਟੀ ਬੈਠਾ ਕਣਕ, ਐਤਕੀ ਮੰਡੀ 'ਚ ਨਹੀਂ ਸਿੱਟੀ?
ਮੰਡੀ 'ਚ ਯਾਰ ਹਜੇ ਰਸ਼ ਬਹੁਤ ਆ, ਮਾੜਾ ਜਿਹਾ ਨਿਕਲ ਲੈਣ ਦੇ, ਫਿਰ ਮੈਂ ਕਿਹਾ ਚੱਲ ਬਾਅਦ ਚ ਸਿੱਟ ਦਿਆਂਗੇ।
ਓ ਕਾਕੇ, ਰਾਸ਼ ਕਾਹਨੂੰ ਆ ਮੰਡੀ 'ਚ? ਮੰਡੀ ਤਾਂ ਸੌਰੀ ਦੀ ਅੱਧੀ ਵਿਹਲੀ ਪਈ ਆ। ਤੂੰ ਸਿੱਧਾ ਕਹਿ, ਹੁਣ ਮੰਡੀ 'ਚ ਪੈਣ ਬਹਿਣ ਵਾਲਾ ਹੈ ਨਹੀਂ। ਅੱਗੇ ਤੇਰਾ ਬਾਪੂ ਪੈ ਜਾਂਦਾ ਸੀ। ਬਈ ਪਿਛਲੇ ਸਾਲ ਅਸੀਂ ਬਾਪੂ ਨਾਲ ਮੰਡੀ ਦੇ ਵਿੱਚ ਸਮਾਂ ਬਿਤਾਇਆ, ਸਾਡੇ ਨਾਲ ਬਾਪੂ ਬਥੇਰੀਆਂ ਗੱਲਾਂ ਕਰਦਾ ਰਿਹਾ, ਸਾਨੂੰ ਅੱਜ ਵੀ ਯਾਦ ਹੈ।
ਉਹ ਬਾਬਾ, ਐਨਕੀ ਦਾ ਕਣਕ ਤੇਰੀ ਨਾ ਬੇਲਾਂ ਵਰਗੀਆਂ ਸੁੱਖਣਾ, ਝਾੜ ਬਹੁਤ ਨਿਕਲੂਗਾ।
ਓਏ ਅਮਲੀਆ, ਜੋ ਰੱਬ ਨੇ ਦੇਤਾ ਲੱਖ ਮਣਾ, ਉਹ ਬਸ ਫਸਲ ਚੰਗੇ ਥਾਂ ਤੇ ਲੱਗ ਜੇ।
ਉਹ ਕਿਵੇਂ ਆ, ਮਾਰੀ ਜਾਂਦੇ ਆ ਗੱਲਾਂ?
ਬਿਸ਼ਨਿਆ, ਕਿਵੇਂ ਆ?
ਠੀਕ ਐ, ਆ ਹੀ ਗਿਆ ਫਿਰ ਬਾਪੂ ਦਾ ਮੰਜਾ ਮੰਡੀ 'ਚ।
ਉਹ ਜਦੋਂ ਗਾਂ ਮੱਝ ਸੂਣ ਵਾਲੀ ਹੋਵੇ ਉਦੋਂ ਬਾਪੂ ਦਾ ਮੰਜਾ ਪਸ਼ੂਆਂ ਵਾਲੇ, ਤੇ ਹੁਣ ਹਾੜੀ ਆ ਗਈ, ਕਣਕ ਆ ਗਈ, ਹੁਣ ਬਾਪੂ ਦਾ ਮੰਜਾ ਮੰਡੀ 'ਚ।
ਓਏ ਸ਼ੇਰਾ, ਹੋਰ ਬਾਪੂ ਨੇ ਕਰਨਾ ਕੀ ਐ? ਘਰੇ ਵੀ ਮੱਛਰ ਮਾਰਨਾ ਤੇ ਇੱਥੇ ਵੀ ਮਾਰੀ ਜਾਂਦੇ ਆ।
ਉਹ ਬਾਈ, ਐਤਕੀ ਨਾ ਆਪਣੇ ਦੋ ਚਾਰਾਂ ਪਿੰਡਾਂ 'ਚ ਹੀ ਬਚਾ ਰਿਹਾ, ਨਹੀਂ ਤਾਂ ਦੂਰ ਦੂਰ ਤੱਕ ਬਹੁਤ ਨੁਕਸਾਨ ਹੋ ਗਿਆ। ਮੈਨੂੰ ਤਾਂ ਬਈ ਇਹਦੇ ਪਿੱਛੇ ਵੀ ਕੋਈ ਚਾਲ ਲੱਗਦੀ ਐ।
ਲੈ ਵੀ ਲੈ, ਅਮਲੀ ਵੀ ਬੋਲ ਪਿਆ ਆ। ਤੜਕੇ ਦੀ ਗੱਲ ਸੁਣ ਲਓ, ਤੜਕੇ ਇਹਨੂੰ ਮੈਂ ਬੁਲਾਇਆ ਤੇ ਇਹ ਤੋਂ ਹਾਲ ਚਾਲ ਵੀ ਨਹੀਂ ਦੱਸਿਆ ਗਿਆ, ਐ ਕੰਨ ਸਿੱਟੀ ਬੈਠਾ ਸੀਗਾ। ਹੁਣ ਤਾਂ ਗੱਲ ਨਹੀਂ ਟੁੱਟਣ ਦਿੰਦਾ ਅਮਲੀ, ਛਕਿਆ ਲੱਗਦਾ ਹੁਣ ਤਾਂ ਚੰਗਾ।
ਆਹਾ। ਓਏ ਸਾਨੂੰ ਵੀ ਭੋਰਾ ਖਵਾ ਦਿਆ ਕਰ ਅਮਲੀਆ, ਮੱਛਰ ਲੜੀ ਜਾਂਦਾ ਰਹਿੰਦਾ ਮੰਡੀ 'ਚ।
ਉਹ ਬਿਸ਼ਨਿਆ, ਤੂੰ ਬਾਹਲਾ ਨਾ ਬੋਲ, ਅਮਲੀ ਨਾਲ ਪੰਗੇ ਨਾ ਲੈ। ਅਮਲੀ ਪਿੰਡ ਦੀ ਰੌਣਕ ਹੁੰਦੇ ਆ, ਸਾਰੇ ਪਿੰਡ ਦੀ ਰੌਣਕ।
ਅਮਲੀਆ, ਤੇਰੀ ਗੱਲ ਸਹੀ ਐ, ਇਹ ਸਾਜ਼ਿਸ਼ ਹੈ ਜਾਂ ਊਂ ਲੱਗਦੀ ਅੱਗ, ਪਰ ਆਪਾਂ ਨੂੰ ਆਪ ਦਾ ਬਚਾਅ ਆਪ ਕਰਨਾ ਚਾਹੀਦਾ ਹੈ। ਅਸੀਂ ਪਿੰਡ 'ਚ ਫਾਇਰ ਬ੍ਰਿਗੇਡ ਬਣਾਈ ਹੈ, ਇਹ ਪਿੰਡ ਪਿੰਡ ਨੂੰ ਬਣਾਉਣੀ ਚਾਹੀਦੀ ਹੈ, ਬਹੁਤ ਵਧੀਆ ਚੀਜ਼ ਹੈ।
ਉਹ ਜੇ ਆਪਣੇ ਪਿੰਡ ਫਾਇਰ ਬ੍ਰਿਗੇਡ ਬਣਾਈ ਨਾ ਤਾਂ ਮੈਨੂੰ ਡਰਾਈਵਰ ਨੂੰ ਤਾਂ ਜ਼ਰੂਰ ਰੱਖਿਓ। ਉਹ ਮੈਂ ਦੂਰ ਦੂਰ ਤੱਕ, ਬੰਬੇ ਗੁਹਾਟੀ ਤੱਕ ਟਰੱਕ ਚਲਾਏ ਆ।
ਲੈ ਇਹਨੂੰ ਰੱਖ ਲਿਓ ਡਰਾਈਵਰ। ਉਹ ਜਦੋਂ ਨੂੰ ਅਮਲੀ ਦਾ ਸਰੀਰ ਬਣਿਆ ਕਰਨਾ ਹੈ, ਉਦੋਂ ਨੂੰ ਪਤਾ ਨਹੀਂ ਕਿੰਨਾ ਕੁ ਨੁਕਸਾਨ ਹੋ ਜਾ ਕਰਨਾ ਹੈ। ਅਹ, ਰੱਖ ਲਿਓ ਡਰਾਈਵਰ।
ਉਹ ਰਹਿਣ ਦੇ, ਰਹਿਣ ਦੇ ਅਮਲੀਆ, ਢੱਕਿਆ ਰਿਹਾ ਤੂੰ।
ਉਹ ਬਿਸ਼ਨਿਆ, ਉਹ ਹੁਣ ਤੂੰ ਕੰਮ ਦੀ ਗੱਲ ਕਹਾਂ, ਕੰਮ ਦੀ। ਆਪਾਂ ਬਾਬੇ ਤੋਂ ਪਾਲਟੀ ਲੈਣੀ ਆ, ਪਾਲਟੀ। ਐ ਕਣਕ ਸੁੱਖ ਨਾਲ ਬਹੁਤ ਸੋਹਣੀ ਹੋਈ ਐ।
ਹਾਂ।
ਤੇ ਬਾਬਾ ਤੂੰ ਇਉਂ ਕਰ, ਮੁੰਡੇ ਜਾਣ ਤੋਂ ਪਹਿਲਾਂ ਨਾ ਸਾਨੂੰ ਗੱਟਾ ਕਣਕ ਦਾ ਚਕਾ ਦੇ ਚੋਰੀ ਚੋਰੀ।
ਉਹ ਲੈ ਓਏ ਅਮਲੀਆ, ਤੂੰ ਕਿਹੜੀ ਗੱਲ ਕਰਤੀ? ਲੈ ਚੋਰੀ ਨੂੰ ਕੀ ਹੈ ਯਾਰ, ਕਮਾਲ ਦੀ ਗੱਲ ਹੈ ਤੇਰੀ ਜਮਾਂ।
ਉਹ ਤੂੰ ਰਹਿਣ ਦੇ ਰਹਿਣ ਦੇ, ਮੈਨੂੰ ਪਤਾ ਤੇਰੀ ਕਿੰਨੀ ਕੁ ਚੱਲਦੀ ਆ ਘਰੇ। ਓਏ ਤੂੰ ਤਾਂ ਗੱਲਾਂ ਮੰਜਾ ਡਾਉਣ ਵਾਲੀ ਆ ਮੰਡੀ 'ਚ, ਮੈਥੋਂ ਬਾਣੇ ਭੇਤ ਨਾ ਕਲਾ ਬਾਣੇ ਭੇਤ, ਮੈਨੂੰ ਛਾਂ ਪਤਾ।
ਉਹ ਤੂੰ ਅਮਲੀਆ ਰਹਿਣ ਦੇ, ਐਵੇਂ ਜਬਲੀਆ ਮਾਰੀ ਜਾਂਦਾ। ਦੇਖ ਬਿਸ਼ਨਿਆ, ਤਿੰਨ ਟਾਈਮ ਸੋਹਣੀ ਰੋਟੀ ਮਿਲ ਜਾਂਦੀ ਐ, ਆਹ ਲੀੜਾ ਲੱਤਾ ਧੋਤਾ ਮਿਲ ਜਾਂਦਾ, ਹੋਰ ਕੀ ਚਾਹੀਦਾ ਹੁੰਦਾ ਬੰਦੇ ਨੂੰ ਬਈ? ਬਿਸ਼ਨਿਆ ਐਵੇਂ ਕਹਿ ਦਈਏ ਭਾਈ ਮੇਰੇ ਨੂੰਹ ਪੁੱਤ ਬੜੀ ਸੇਵਾ ਕਰਦੇ ਆ, ਆ ਮੇਰੇ ਪੋਤਾ ਪੋਤੀ ਤਾਂ ਬਾਪੂ ਬਾਪੂ ਕਹਿੰਦੇ ਨਹੀਂ ਥੱਕਦੇ। ਐਵੇਂ ਹੁਣ ਬਈ ਕਾਹਤੋਂ ਐਵੇਂ ਕਰੀ ਚੱਲ ਗਏ ਆਪਾਂ? ਹੱਥ ਨੇ ਪਊਆ ਮਿਲ ਜਾਂਦਾ ਪੀਣ ਨੂੰ। ਉਹ ਨਾਲੇ ਯਾਰ ਮੇਰਾ ਤਾਂ ਮੇਰੀ ਪੈਨਸ਼ਨ ਨਾਲ ਹੀ ਗੁਜ਼ਾਰਾ ਹੋਈ ਜਾਂਦਾ, ਪੰਦਰਾਂ ਸੌ ਮੈਨੂੰ ਮਹੀਨੇ ਦਾ ਮੁੱਕਦਾ ਨਹੀਂ।
ਉਹ ਬਾਬਾ, ਉਹ ਪੰਦਰਾਂ ਛਾਉਣਾ ਕੀ ਬਣਦਾ, ਜੇ ਕਿਤੇ ਪੰਜ ਹਜ਼ਾਰ ਪੈਨਸ਼ਨ ਹੋ ਜੇ ਨਾ, ਨਜ਼ਾਰਾ ਆ ਜੇ ਨਜ਼ਾਰਾ।
ਓਏ ਅਮਲੀਆ, ਜੇ ਸਰਕਾਰ ਪੰਜ ਹਜ਼ਾਰ ਪੈਨਸ਼ਨ ਵੀ ਦੇਣ ਲੱਗ ਜੇ ਨਾ, ਤੈਨੂੰ ਤਾਂ ਉਹਦਾ ਵੀ ਕੋਈ ਫਾਇਦਾ ਨਹੀਂ ਹੋਣਾ। ਤੂੰ ਤਾਂ ਉਹਦੇ ਵੀ ਡੋਡੇ ਹੀ ਲੈ ਕੇ ਖਾ ਜਾਣੇ ਆ।
ਗੱਲ ਸਹੀ ਹੈ ਬਿਸ਼ਨਿਆ। ਲੈ ਵੀ ਹੁਣ ਆਡੀਓ, ਹੁਣ ਮੇਰੇ ਲੜਨ ਲੱਗ ਗਿਆ ਮੱਛਰ, ਹੁਣ ਮੈਂ ਤਾਂ ਬਈ ਮੱਛਰਦਾਨੀ ਲਾ ਕੇ ਪੈਣਾ।
ਉਹ ਬਾਬਾ, ਉਹ ਮੱਛਰ ਨਹੀਂ, ਤੇਰੇ ਕੀੜੇ ਲੜਦੇ ਆ ਕੀੜੇ। ਸਿੱਧਾ ਕਹਿਣਾ ਇਹ ਮੇਰਾ ਪੈਗ ਦਾ ਟਾਈਮ ਹੋ ਗਿਆ।
ਉਹ ਅਮਲੀਆ, ਜੇਲੇ ਬਾਬੇ ਨੂੰ ਝੇਡਾ ਨਾ ਕਰ ਤੇ ਤੂੰ ਟਾਈਮ ਨਾਲ ਘਰੇ ਜਾ ਵੜਾ, ਰਾਹ 'ਚ ਪੀਣਕ ਲੱਗ ਗਈ ਤਾਂ ਉੱਥੇ ਦਿਨ ਚੜ ਜੂ।
ਚੱਲ ਚੰਗਾ ਬਾਬਾ, ਪੈ ਤੂੰ ਵੀ। ਸੱਚੀ ਗੱਲ ਆ, ਮੱਛਰ ਲੜਦਾ ਹੋਊਗਾ, ਅਸੀਂ ਚੱਲਦੇ ਆ ਹੁਣ।
ਠੀਕ ਆ ਵੀ ਸ਼ੇਰੋ।
ਬਾਬਾ ਫਿਰ ਮੈਂ ਵੀ ਜਾਵਾਂ? ਪੱਕਾ ਦੱਸ ਮੈਨੂੰ।
ਓਏ ਅਮਲੀਆ ਜਾਵੜਾ ਜਾਵੜਾ ਘਰੇ ਟਾਈਮ ਨਾਲ, ਕੋਈ ਨਾ ਤੋਰ ਲੱਗ ਲੈਣ ਦੇ, ਫੇਰ ਤੈਨੂੰ ਲਵਾਵਾਂਗੇ ਪੈਗ।
ਮਰਜ਼ੀ ਹੈ ਤੇਰੀ।
ਜਾਵੜਾ ਮੇਰੇ ਜੋਗੀ ਆ ਭਰਾਵਾ ਇਹ ਤਾਂ।
ਚਲੋ ਉਹ ਚੱਲ ਵੀ ਮਣਾ, ਅੱਜ ਨਹੀਂ ਬਣਦਾ ਕੁਛ।
ਉਹ ਵੇਖੀ ਅਮਲੀਆ ਡੱਕਦਾ ਫਿਰਦਾ ਹੈਂ।
ਉਹ ਬਿਸਨੇ ਬਾਈ, ਕਹਿ ਦਿੰਦੇ ਆ ਲੋਕ ਵੀ ਮਾਂ ਪਿਓ ਦੀ ਕੋਈ ਸੇਵਾ ਨਹੀਂ ਕਰਦਾ, ਆ ਬਾਬੇ ਵੱਲ ਵੇਖ ਲਾ ਕਿੰਨਾ ਖੁਸ਼ ਆ, ਕਿੰਨੀ ਸੇਵਾ ਕਰਦਾ ਇਹਦੇ ਬੱਚੇ।
ਉਹ ਤੈਨੂੰ ਨਾ ਸੇਵਕਾ ਪੂਰੀ ਗੱਲ ਦਾ ਨਹੀਂ ਪਤਾ, ਮੈਨੂੰ ਤਾਂ ਇਹਨਾਂ ਦੇ ਘਰ ਬਾਰੇ ਸਾਰੀ ਗੱਲ ਦਾ ਪਤਾ। ਉਹ ਕਾਹਨੂੰ ਚੰਗਾ ਸਮਝਦੇ ਆ ਇਹਨੂੰ? ਓਏ ਇਹ ਤਾਂ ਇੱਥੋਂ ਤੱਕ ਹੈ, ਆ ਕੱਪੜੇ ਲੀੜੇ ਆਪਦੇ ਆਪ ਧੋਂਦਾ, ਉਹ ਨਹੀਂ ਧੋਂਦੇ। ਆ ਜਿਹੜੀ ਰੋਟੀ ਦਿੰਦੇ ਆ ਉਹ ਵੀ ਐ ਮਤਲਬ ਜਲੀ ਵੀ ਸੜੀ ਵੀ ਮੱਚ ਕੇ, ਵੀ ਸਿੱਧੇ ਮੂੰਹ ਇਹਦੇ ਨਾਲ ਕੋਈ ਗੱਲ ਨਹੀਂ ਕਰਦਾ। ਇਹ ਤਾਂ ਹੁਣ ਇੱਥੇ ਧੀ ਪੁੱਤ ਦੇ ਆਪਦੇ ਨੌ ਪੁੱਤ ਦੇ ਉਹਨਾਂ ਦੇ ਪੱਜ ਰੱਖਦਾ, ਉਹਨਾਂ ਦੀ ਲਾਜ ਰੱਖਦਾ।
ਅਸਲ ਦੇ ਵਿੱਚ ਨਾ ਇਹਦਾ ਭਰਾ ਇੱਕ ਗਿਆ ਵਾ ਬਾਹਰ, ਉਹ ਇਹਨੂੰ ਖਰਚਾ ਪੱਠਾ ਉਹ ਭੇਜਦਾ ਹੈ, ਸੱਜੇ ਖੱਬੇ ਕਦੇ ਪੰਜ ਆ ਦਸ ਆ ਭੇਜਤਾ, ਤਾਂ ਇਹ ਦਬਿਆ ਨਹੀਂ ਉਹਨਾਂ ਤੋਂ। ਇੱਥੇ ਤਾਂ ਇਹ ਵਿਚਾਰਾ ਹੁਣ ਉਹਨਾਂ ਦੀ ਲਾਜ ਰੱਖੀ ਜਾਂਦਾ ਆਪਦੇ ਘਰ ਦੀ।
ਬਾਈ ਕਾਕੇ, ਤੇਰੇ ਬਾਪੂ ਵਰਗਾ ਕੋਈ ਨਹੀਂ ਬਣ ਸਕਦਾ।
ਉਹ ਕਾਕੇ, ਭਾਵੇਂ ਤੁਸੀਂ ਆਪਦੇ ਬਾਪੂ ਦੀ ਭੂਰਾ ਕਦਰ ਨਹੀਂ ਕੀਤੀ, ਪਰ ਤੇਰਾ ਬਾਪੂ ਫਿਰ ਵੀ ਯਾਰ ਲੋਕਾਂ ਕੋਲੇ ਤੁਹਾਡੀ ਸ਼ੋਭਾ ਕਰਦਾ ਸੀ। ਉਹ ਤੁਹਾਡੀ ਵਡਿਆਈ ਕਰਦਾ ਥੱਕਦਾ ਨਹੀਂ ਸੀ। ਭਾਵੇਂ ਘਰੋਂ ਉਹ ਜਲੀਲ ਹੁੰਦਾ ਸੀ, ਪਰ ਬਾਹਰ ਉਹਨੇ ਤੁਹਾਡੀ ਵਡਿਆਈ ਕਰਨੀ, ਮੇਰੇ ਧੀ ਪੁੱਤ ਇੰਨੇ ਚੰਗੇ ਆ, ਮੇਰੇ ਨੂੰਹ ਪੁੱਤ ਇੰਨੇ ਚੰਗੇ ਆ।
ਸਾਰੀਆਂ ਗੱਲਾਂ ਸਹੀ ਆ ਬਾਈ ਤੁਹਾਡੀਆਂ, ਤਾਂ ਹੀ ਐਤਕੀ ਕਣਕ ਨਾ ਮੰਡੀ 'ਚ ਨਹੀਂ ਸਿੱਟੀ। ਜਿਉਂਦੇ ਜੀ ਤਾਂ ਵਾਕਈ ਮੇਰੇ ਤੋਂ ਕਦਰ ਨਹੀਂ ਹੋਈ ਬਾਈ। ਹੁਣ ਪਤਾ ਲੱਗਦਾ ਵੀ ਪਿਓ ਪਿਓ ਹੀ ਹੁੰਦਾ। ਆਹ ਦੇਖ ਲੈ ਬਾਈ, ਉਹਦਾ ਮੰਜਾ ਅੱਜ ਵੀ ਕੋਲੇ ਡਾਹ ਕੇ ਰੱਖਿਆ। ਹੁਣ ਮੈਨੂੰ ਐਂ ਲੱਗਦਾ ਵੀ ਮੇਰਾ ਬਾਪੂ ਇਹਦੇ ਤੇ ਬੈਠਾ। ਵਾਕਈ ਜਿਉਂਦੇ ਜੀ ਨਹੀਂ ਕਦਰ ਹੁੰਦੀ ਬਾਈ, ਜਦੋਂ ਬੰਦਾ ਦੁਨੀਆ ਤੋਂ ਚਲਿਆ ਜਾਂਦਾ ਨਾ, ਉਦੋਂ ਪਤਾ ਲੱਗਦਾ ਕਦਰ ਦਾ। ਬਾਕੀ ਪਿਓ ਸੱਚਮੁੱਚ ਹੀ ਕਹਿੰਦੇ ਹੁੰਦੇ ਵੀ ਬਾਈ ਰੱਬ ਦਾ ਦੂਜਾ ਰੂਪ ਹੁੰਦਾ। ਉਹਦੇ ਹੁੰਦਿਆਂ ਸੱਚ ਜਾਣੀ ਫਿਕਰ ਹੀ ਨਹੀਂ ਸੀ ਬਾਈ, ਕਦੋਂ ਕਣਕ, ਕਦੋਂ ਹਾੜੀ, ਕਦੋਂ ਸੌਣੀ, ਨਜ਼ਾਰੇ ਲੈਂਦੇ ਸੀ ਬਾਈ। ਹੁਣ ਤਾਂ ਧਰਮ ਨਾਲ ਨਾ ਬਸ ਰੱਬ ਹੀ ਜਾਣਦਾ ਵੀ ਵੀ ਉਹਦੀ ਘਾਟ ਕਿੰਨੀ ਕੁ ਹੈ।